ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਲੋਕ ਰੰਗ ਪੁਰਾਣੀਆਂ ਬੋਲੀਆਂ ਸੁਣਾ ਰਹੀ ਹਾਂ, ਕੋਈ ਜਿਹੜੀਆਂ 20-25 ਸਾਲ ਪਹਿਲਾਂ ਗਾਈਆਂ ਗਈਆਂ ਹੋਣ, ਤੇ ਉਹਨਾਂ ਦਾ ਤੁਸੀਂ ਆਨੰਦ ਮਾਣੋ। ਇਹ ਲਗਾਤਾਰ ਅੱਠ-ਨੌ ਬੋਲੀਆਂ ਹਨ ਤੇ ਤੁਸੀਂ ਸੁਣੋ। ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆਂ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆਂ। ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਉਣੀ ਆਂ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਉਣੀ ਆਂ। ਆਉਣਗੇ ਕਾਂਗ ਉਡਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ ਪਾ ਜਾਣਗੇ ਵੇ ਸਾਨੂੰ ਦੂਣਾ ਪਵਾੜਾ। ਕੋਰੀ ਕੋਰੀ ਚਾਟੀ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੀ ਕੋਰੀ ਚਾਟੀ ਵਿੱਚ ਦਹੀਂ ਮੈਂ ਜਮਾਉਣੀ ਆਂ। ਹਾਏ ਵੇ ਮੇਰੇ ਢੋਲਿਆ ਮੈਂ ਦਹੀਂ ਜਮਾਉਣੀ ਆਂ, ਹਾਏ ਵੇ ਮੇਰੇ ਢੋਲਣਾ ਮੈਂ ਦਹੀਂ ਜਮਾਉਣੀ ਆਂ। ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਦਿਨੇ ਵੀ ਲੜਦਾ ਏ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ। ਸਹੁਰੇ ਦੀ ਅੱਖ ਵਿੱਚ ਪਾ ਦੇਨੀ ਆਂ ਵੇ ਮੈਂ ਤਾਂ ਕੁੰਡ ਕੱਢਣੇ ਦੀ ਮਟਕ ਮੁਕਾ ਦੇਨੀ ਆਂ ਵੇ, ਕੁੰਡ ਕੱਢਣੇ ਦੀ ਮਟਕ ਮੁਕਾ ਦੇਨੀ ਆਂ ਵੇ, ਕੁੰਡ ਕੱਢਣੇ ਦੀ ਮਟਕ ਮੁਕਾ ਦੇਨੀ ਆਂ। ਦਿਨੇ ਵੀ ਲੜਦਾ ਏ, ਰਾਤੀਂ ਵੀ ਲੜਦਾ ਏ, ਦਿਨੇ ਵੀ ਲੜਦਾ ਏ, ਰਾਤੀਂ ਵੀ ਲੜਦਾ ਏ। ਹਾਏ ਮਾਂ ਮੇਰੀਏ ਦਿਨੇ ਵੀ ਲੜਦਾ ਏ, ਹਾਏ ਮਾਂ ਮੇਰੀਏ ਦਿਨੇ ਵੀ ਲੜਦਾ ਏ। ਪਾਣੀ ਸ਼ਰੀਕਾਂ ਦਾ ਢੋਵੇਂਗਾ ਵੇ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ ਵੇ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ ਵੇ, ਪੇਕੇ ਤੁਰ ਗਈ ਤੇ ਕੱਲਾ ਬਹਿ ਕੇ ਰੋਵੇਂਗਾ। ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ। ਵੇ ਹਾਏ ਵੇ ਮੇਰੇ ਹਾਣੀਆਂ ਮੈਂ ਕਿੱਕਰਾਂ ਵੀ ਲੰਘ ਆਈ, ਹਾਏ ਮੇਰੇ ਹਾਣੀਆਂ ਮੈਂ ਕਿੱਕਰਾਂ ਵੀ ਲੰਘ, ਲੰਘਣੇ ਰਹਿ ਗਏ ਅੰਬ ਮਾਹੀਆ ਵੇ, ਮੇਰਾ ਗਲ ਗਲ ਵਰਗਾ ਰੰਗ ਮਾਹੀਆ ਵੇ, ਮੇਰਾ ਗਲ ਗਲ ਵਰਗਾ ਰੰਗ ਮਾਹੀਆ ਵੇ, ਮੇਰਾ ਗਲ ਗਲ ਵਰਗਾ ਰੰਗ ਮਾਹੀਆ।
ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਲੰਘਣੇ ਰਹਿ ਗਏ ਕਰੀਰ ਮਾਹੀਆ ਵੇ, ਮੇਰਾ ਸੱਪਣੀ ਵਰਗਾ ਸਰੀਰ ਮਾਹੀਆ, ਮੇਰਾ ਸੱਪਣੀ ਵਰਗਾ ਸਰੀਰ ਮਾਹੀਆ। ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਲੰਘਣੋਂ ਰਹਿ ਗਏ ਅੱਕ ਮਾਹੀਆ ਵੇ, ਮੇਰੀ ਹਿਰਨੀ ਵਰਗੀ ਅੱਖ ਮਾਹੀਆ ਵੇ, ਮੇਰੀ ਹਿਰਨੀ ਵਰਗੀ ਅੱਖ ਮਾਹੀਆ। ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ, ਪੈਰਾਂ 'ਚ ਵੱਜਦੇ ਰੋੜ ਮਾਹੀਆ ਵੇ, ਮੇਰੀ ਹਿਰਨੀ ਵਰਗੀ ਤੋਰ ਮਾਹੀਆ, ਮੇਰੀ ਹਿਰਨੀ ਵਰਗੀ ਤੋਰ ਮਾਹੀਆ ਵੇ, ਮੇਰੀ ਹਿਰਨੀ ਵਰਗੀ ਤੋਰ ਮਾਹੀਆ।
ਲਓ ਜੀ, ਇਹ ਸੀ ਬੋਲੀਆਂ ਤੇ ਤੁਸੀਂ ਇਹਨਾਂ ਦਾ ਆਨੰਦ ਮਾਣੋ, ਕਿਉਂਕਿ ਇੱਕ ਮੁਟਿਆਰ ਆਪਣੇ ਰੂਪ ਰੰਗ ਦੀ ਸਾਰੇ ਦੀ ਹਰ ਥਾਂ ਚਰਚਾ ਕਰਦੀ ਹੈ ਵੀ ਮੈਂ ਬਹੁਤ ਸੋਹਣੀ ਹਾਂ, ਕਿਉਂਕਿ ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ, ਸਾਰੀਆਂ ਹੀ ਮੁਟਿਆਰਾਂ ਆਪਣੇ ਆਪਣੇ ਜੋਬਨ ਦਾ ਲੋਕ ਗੀਤ ਗਾਉਂਦੀਆਂ ਹਨ ਤੇ ਇਹ ਵੀ ਇਸੇ ਤਰ੍ਹਾਂ ਦਾ ਲੋਕ ਬੋਲੀਆਂ ਹਨ ਤੇ ਤੁਸੀਂ ਇਹਨਾਂ ਦਾ ਆਨੰਦ ਮਾਣੋ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਤੇ ਆਪਾਂ ਹੋਰ ਵੀ ਬੋਲੀਆਂ ਤੁਹਾਨੂੰ ਸੁਣਾਵਾਂਗੇ, ਕਿਉਂਕਿ ਮੇਰੇ ਕੋਲ ਤਾਂ ਪੰਜਾਬੀ ਵਿਰਸਾ ਪੁਰਾਣਾ ਹੈ ਤੇ ਪੁਰਾਣਾ ਜੋ ਵੀ ਮੇਰਾ ਕੋਲ ਹੈ ਤੇ ਮੈਂ ਕਹਿੰਦੀ ਹਾਂ ਵੀ ਇਹ ਸਾਰਾ ਹੀ ਆਪਣੇ ਬੱਚਿਆਂ ਨੂੰ ਸੁਣਾਉਣਾ ਚਾਹੀਦਾ ਹੈ, ਕਿਉਂਕਿ ਜਿਹੜੇ ਬੱਚੇ ਹਨ, ਇਹਨਾਂ ਨੂੰ ਨਵੀਆਂ ਗੱਲਾਂ ਦਾ ਤਾਂ ਪਤਾ ਲੱਗਦਾ ਹੈ, ਪਰ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਹਨ, ਇਹਨਾਂ ਨੂੰ ਦੱਸਣੀਆਂ ਆਪਾਂ ਨੂੰ ਜ਼ਰੂਰੀ ਹਨ, ਕਿਉਂਕਿ ਇਹ ਬੱਚੇ ਸੁਣ ਕੇ ਤੇ ਅਗਾਂਹ ਅੱਗੇ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਸਾਡਾ ਪੁਰਾਣਾ ਵਿਰਸਾ ਇਸ ਤਰ੍ਹਾਂ ਦਾ ਸੀ। ਤੇ ਤੁਸੀਂ ਇਹਨਾਂ ਦਾ ਆਨੰਦ ਮਾਣੋ ਤੇ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਹੋਰ ਕੋਈ ਲੋਕ ਰੰਗ ਲੈ ਕੇ। ਤੇ ਮੇਰੀ ਵੀਡੀਓ ਵੇਖਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।